ਬਾਈ ਜੀ, ਮੇਰਾ ਆਪਦਾ ਇਹ ਮੰਨਣਾ ਹੈ ਵੀ ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ, ਉਹ ਵਾਲਾ ਕੰਮ
ਹੂੰ
ਹੂੰ
ਹੈ ਜੀ। ਜਦੋਂ ਦਾਣੇ ਘਰੇ ਹੁੰਦੇ ਆ ਨਾ, ਤਾਂ ਉਦੋਂ ਨਾ ਕੁਛ ਹੀ ਚੰਗਾ ਲੱਗਣ ਲੱਗ ਜਾਂਦਾ।
ਬਿਲਕੁਲ।
ਟਰੂ।
ਹੂੰ, ਸੋਹਣੀ ਗੱਲ।
ਪ੍ਰੋਬਲਮ ਇਹ ਹੈ ਕਿ ਦਾਣੇ ਗਏ ਮੁੱਕ,
ਹੂੰ
ਹੂੰ
ਦਾਣੇ ਗਏ ਮੁੱਕ। ਦਾਣੇ ਕਿਵੇਂ ਮੁੱਕ ਗਏ?
ਹੂੰ
ਇੱਕ ਤਾਂ ਤੁਹਾਡੇ ਦਾਣੇ ਖਾ ਲਏ ਜੀ Housing ਨੇ, ਰਹਿੰਦ ਖੂੰਹਦ ਖਾ ਲਈ ਜੀ ਜਿਹੜੀ ਤੁਹਾਡੀ government policies ਨੇ,
ਜੀ। ਹੂੰ
ਹੂੰ
ਜਿਹੜਾ ਮਾੜਾ ਮੋਟਾ ਪਿੱਛੇ ਰਹਿ ਗਿਆ ਸੀ ਉਹ ਖਾ ਗਈ economy.
ਹੂੰ
ਹੂੰ
ਬਿਲਕੁਲ
ਠੀਕ ਹੈ ਜੀ। ਪ੍ਰੋਬਲਮ ਇਹ ਹੈ ਵੀ ਜੋ ਇੱਕ ਨਾ ਟਾਈਮ ਹੁੰਦਾ ਸੀ, ਮਤਲਬ ਮੈਨੂੰ ਹੁਣ 20 ਸਾਲ ਹੋ ਗਏ, 2004 ਦਾ ਮੈਂ ਬਾਹਰ ਹਾਂ ਘਰੋਂ, ਰਿਹਾ, ਇੱਥੇ ਵੀ ਦੇਖਿਆ, ਪੈਸੇ ਕਮਾਉਂਦੇ ਸੀ ਨਹੀਂ, ਪੈਸੇ ਕਮਾਉਂਦੇ ਸੀ, ਖਰਚਦੇ ਵੀ ਸੀ।
ਹੂੰ
ਮਤਲਬ ਇਹ ਨਹੀਂ ਸੀ ਕਿ ਬੱਚਾ ਬੱਚਤ ਤੇ ਸੀਗਾ।
ਹੂੰ
Even as a single person ਵੀ ਦੇਖਾਂ ਮੈਂ, ਪੈਸੇ ਕਮਾਉਂਦੇ ਸੀ, ਖਰਚਦੇ ਸੀ, ਤਾਂ ਵੀ ਅਕਾਊਂਟ ਭਰੇ ਦੇ ਭਰੇ ਰਹਿੰਦੇ ਸੀ।
ਹੂੰ
ਜੀ।
ਹੂੰ
ਤੇ this COVID has start basically, COVID ਤੋਂ ਬਾਅਦ ਕਮਾਈ ਅੱਗੇ ਨਾਲੋਂ ਵੱਧ ਗਈ ਹੈ।
ਹੂੰ
ਇਹ ਗੱਲ ਨਹੀਂ ਕਮਾਈ ਘਟੀ ਹੈ,
ਹੂੰ
ਹੂੰ।
ਖਰਚੇ ਉਹਦੇ ਨਾਲੋਂ ਵੀ ਵੱਧ ਗਏ ਨੇ।
ਹੂੰ
ਪਰ ਰੁਪਿੰਦਰ ਇੱਕ ਗੱਲ, ਰੁਪਿੰਦਰ ਇੱਕ ਗੱਲ ਮੈਂ ਤੁਹਾਨੂੰ,
ਕਮਾਈ ਕਾਲ ਕੱਟ ਹੋ ਗਈ ਭਾਜੀ, ਦੁਬਾਰੇ ਪਲੀਜ਼ ਟਰਾਈ ਕਰ ਲਿਓ। ਹਾਂਜੀ, ਸੌਰੀ, ਕਾਲ ਕੱਟ ਹੋ ਗਈ।
ਅੱਛਾ। ਹੂੰ। ਤਾਂ ਦੇਖੋ, ਜਿਹੜੀ ਗੱਲ ਉਹ ਕਹਿੰਦੇ ਸੀ ਨਾ ਵੀ ਜਿਹਦੀ ਕੋਠੀ ਵਿੱਚ ਦਾਣੇ ਕਮਲੇ ਵੀ ਸਿਆਣੇ, ਉਹ ਗੱਲ ਜਿਹੜੀ ਹੈਗੀ ਆ ਸਹੀ ਆ ਕੁਛ ਹੱਦ ਤੱਕ। ਪਰ ਦੇਖੋ, ਦੁਨੀਆ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਕੰਟਰੀ ਆ, ਤੁਸੀਂ ਯੂਰਪ ਦੇ ਵਿੱਚ ਰਹਿ ਕੇ ਆਏ ਹੋ ਤੇ ਹੁਣ ਜਿਹੜੇ ਕੋਈ ਤੁਹਾਡੇ ਯੂਰਪੀਅਨ ਕੰਟਰੀ ਹੈਗੇ ਨੇ, ਸਵੀਡਨ, ਨਾਰਵੇ, ਡੈਨਮਾਰਕ, ਹੋਰ ਵੀ ਕੀ ਕੰਟਰੀ ਨੇ, ਉਹਨਾਂ ਦੀ ਕੋਠੀ 'ਚ ਇੰਨੇ ਦਾਣੇ ਨਹੀਂ ਹੈਗੇ ਜੇ ਦੇਖੀਏ ਅਸੀਂ ਵਰਲਡ ਲੈਵਲ ਦੀ economy 'ਚ ਆਉਂਦੀ ਨਹੀਂ ਹੈਗੇ, ਪਰ ਉਹਨਾਂ ਦੀ ਗੱਲ ਸੁਣੀ ਜਾਂਦੀ ਹੈ, ਹੈਨਾ?
ਜੀ। ਹੂੰ ਹੂੰ
ਸੋ ਆਪਣੇ ਕੋਲ ਦੋਨੋਂ ਸਿਨੈਰੀਓ ਹੁੰਦੇ ਆ। ਆਪਣੀ ਗੱਲ ਸੁਣਾਉਣ ਦੇ ਲਈ ਤੁਹਾਡੇ ਕੋਲੇ ਦੋ ਚੀਜ਼ਾਂ ਹੋਣੀ ਜ਼ਰੂਰੀ ਆ, ਜਾਂ ਤਾਂ ਤੁਹਾਡੇ ਕੋਲੇ ਸੌਫਟ ਪਾਵਰ ਹੋਵੇ, ਠੀਕ ਹੈ, ਤੇ ਜਾਂ ਤੁਹਾਡੇ ਕੋਲੇ ਡੰਡਾ ਹੋਵੇ।
ਜੀ
ਹੁਣ USA ਦੀ ਗੱਲ ਕਿਉਂ ਸੁਣਦੇ ਸੀਗੇ? ਡੰਡਾ ਵੀ ਆ, ਸੌਫਟ ਪਾਵਰ ਵੀ ਆ, ਜਿੱਥੇ ਜਿੱਥੇ ਲੋੜ ਹੁੰਦੀ ਹੈ ਵਰਤ ਲੈਂਦੇ ਆ, ਠੀਕ ਹੈ।
ਜੀ
ਕੈਨੇਡਾ ਦੀ ਜਿਹੜੀ ਗੱਲ ਸੁਣੀ ਜਾਂਦੀ ਸੀ, ਇਹ ਸੌਫਟ ਪਾਵਰ ਕਰਕੇ ਸੁਣੀ ਜਾਂਦੀ ਸੀ। ਕੈਨੇਡਾ ਨੂੰ ਇੱਕ ਕੰਟਰੀ ਜੋ ਆਪਾਂ ਗਿਣਦੇ ਸੀ ਕਿ ਰੂਲ ਆਫ ਲਾਅ, ਠੀਕ ਹੈ, ਇਹਦੇ ਵਿੱਚ ਉੱਥੇ ਟਰਾਂਸਪੇਰੈਂਸੀ ਹੈਗੀ ਆ, ਕਰਪਸ਼ਨ ਨਹੀਂ ਹੈਗੀ, ਹਾਰਡ ਵਰਕਿੰਗ ਪੀਪਲ ਚਲੋ ਹੈਗੇ ਹੈਗੇ ਨੇ, ਤੇ ਬਾਕੀ ਇਮੀਗ੍ਰੇਸ਼ਨ ਦੇ ਲਈ, ਇਮੀਗ੍ਰੈਂਟ ਦੇ ਲਈ ਇਹ ਬੜੀ ਵਧੀਆ ਗਰਾਊਂਡ ਹੁੰਦੀ ਸੀ ਨਾ, ਇਨਵੈਸਟਮੈਂਟਸ ਬਹੁਤ ਹੁੰਦੀ ਸੀ।
ਬਿਲਕੁਲ
ਇਹਨੂੰ ਜਿਵੇਂ ਇੱਕ ਬੜਾ ਨਾ, ਜਿਵੇਂ ਆਪਾਂ ਸਾਊ ਜਿਹਾ ਮੁਲਕ ਕਹਿੰਦੇ ਆ, ਹੈਨਾ, ਤੇ ਇਹਦੀ ਇੱਕ ਇਮੇਜ ਪਰ ਨਾਲ ਸੁਣੀ ਵੀ ਜਾਂਦੀ ਸੀ ਨਾ, ਪਿੰਡਾਂ ਵਿੱਚ ਵੀ ਤਾਂ ਹੁੰਦਾ ਹੀ ਆ ਆਪਣੇ, ਹਨਾ, ਕੋਈ ਜਿਹੜੇ ਵੱਡੇ ਬਜ਼ੁਰਗ ਹੁੰਦੇ ਸੀਗੇ, ਕੋਈ ਜ਼ਰੂਰੀ ਨਹੀਂ ਸੀ ਹੁੰਦੇ ਵੀ ਉਹ ਧੜੱਲੇਦਾਰ ਹੁੰਦੇ ਸੀ ਜਾਂ ਉਹ ਤੋਂ ਰੋਅਬ ਪਾ ਕੇ ਗੱਲ ਕਰਦੇ ਸੀ।
ਜੀ ਜੀ
ਕਈ ਪਿੰਡਾਂ 'ਚ ਬੰਦੇ ਉਹ ਵੀ ਹੁੰਦੇ ਸੀ ਜਿਹਨੂੰ ਆਪਾਂ ਸਾਊ ਬਜ਼ੁਰਗ ਕਹਿੰਦੇ ਸੀ, ਉਹ ਕਹਿੰਦੇ ਸੀ ਨਹੀਂ ਜੀ ਇਹਦੀ ਗੱਲ ਸੁਣੋ, ਭਾਵੇਂ ਉਹਦੀ ਕੋਠੀ 'ਚ ਦਾਣੇ ਨਾ ਵੀ ਹੋਣ। ਤਾਂ ਕੈਨੇਡਾ ਦਾ ਵਰਲਡ ਸਟੇਜ ਦੇ ਉੱਤੇ ਇਹ ਰੁਤਬਾ ਬਹੁਤ ਦੇਰ ਤੱਕ ਕਾਇਮ ਰਿਹਾ।
ਬਿਲਕੁਲ
ਤਾਂ ਜਿਹੜੇ ਆਪਾਂ ਹੁਣ ਇਹ ਤਿੰਨ ਚਾਰ ਇੰਡੈਕਸ ਗਿਣੇ ਨੇ, ਤਾਂ ਇਹਦੇ ਵਿੱਚ ਜਿਹੜੀ ਗਿਰਾਵਟ ਆਈ ਆ, ਤਾਂ ਮੈਨੂੰ ਇਹ ਲੱਗਦਾ ਕਿ ਜਿਹੜੀਆਂ ਗਵਰਨਮੈਂਟ ਦੀਆਂ ਇੰਟਰਨੈਸ਼ਨਲ ਪਾਲਿਸੀਆਂ ਸੀਗੀਆਂ, ਠੀਕ ਹੈ, ਤੇ ਦੂਸਰੀਆਂ ਜਿਹੜੀਆਂ ਇੰਟਰਨਲ ਪਾਲਿਸੀ ਸੀਗੀਆਂ ਜਿਹੜੀਆਂ ਇਹਨਾਂ ਨੂੰ ਪਿੱਛੇ ਜਾ ਕੇ ਡਰਾਈਵ ਕਰਦੀਆਂ ਸੀ, ਉਹ ਦੋਨਾਂ ਦੇ ਉੱਤੇ ਇਹਨਾਂ ਨੇ ਜਿਵੇਂ ਫੋਕਸ ਨਹੀਂ ਕੀਤਾ, ਜਾਂ ਇਹ ਸਮਝ ਲਓ ਕਿ ਇਹਦੇ ਉੱਤੇ ਉਹਨਾਂ ਨੇ ਮਾਤ ਖਾ ਲਈ ਪੂਰੀ ਦੀ ਪੂਰੀ, ਠੀਕ ਹੈ।
ਹੂੰ ਹੂੰ
ਇੰਟਰਨੈਸ਼ਨਲ ਲੈਵਲ ਦੇ ਉੱਤੇ ਕਈ ਪਾਸੇ ਇਹ ਫੇਅਰ ਨਹੀਂ ਰਹੇ। ਜਿਵੇਂ ਇੱਕ ਪਾਸੇ ਤੁਸੀਂ, ਜਿਹਨੂੰ ਆਪਾਂ ਕਹਿੰਦੇ ਨਾ ਵੀ ਹਿਪੋਕ੍ਰੇਸੀ, ਇੱਕ ਪਾਸੇ ਸੇਮ ਤੁਹਾਡਾ ਬਿਹੇਵੀਅਰ ਕੋਈ ਕੰਟਰੀ ਕਰਦਾ, ਤੁਸੀਂ ਕਹੋਗੇ ਨਹੀਂ ਇਹ ਤਾਂ ਗਲਤ ਆ। ਅੱਛਾ, ਦੂਜੇ ਪਾਸੇ ਜੇ ਤੁਹਾਡਾ ਕੋਈ ਫਰੈਂਡ ਕੰਟਰੀ ਹੈਗਾ, ਉਹ ਉਹੀ ਕੁਝ ਕਰਦਾ, ਤਾਂ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਡਟ ਕੇ ਖੜੇ ਹਾਂ, ਠੀਕ ਹੈ, ਆਪਾਂ ਨਾਂ ਨਹੀਂ ਲੈਂਦੇ ਕਿਸੇ ਕੰਟਰੀਆਂ ਦਾ, ਠੀਕ ਹੈ।
ਜੀ ਜੀ
ਉਹਦੇ ਵਿੱਚ ਤੁਹਾਡੀ ਜਿਹੜੀ ਇੱਕ ਕ੍ਰੈਡੀਬਿਲਿਟੀ ਹੁੰਦੀ ਹੈ, ਜਿਹਨੂੰ ਆਪਾਂ ਕਹਿੰਦੇ ਫੇਅਰਨੈਸ ਨਹੀਂ ਰਹਿੰਦੀ, ਤਾਂ ਉਹਨੇ ਇਸ ਚੀਜ਼ ਨੂੰ ਕੋਰਾ ਲਾਇਆ ਵੀ ਤੁਹਾਡਾ ਸਟੈਂਡ ਕੀ ਆ।
ਹੂੰ
ਅੱਛਾ, ਦੂਸਰੀ ਜਿਹੜੀ ਗੱਲ ਆਪਾਂ ਕਰਦੇ ਹਾਂ ਕਿ ਇਮੀਗ੍ਰੇਸ਼ਨ ਦੀ ਤੁਸੀਂ ਪੋਲ ਦੇ ਵਿੱਚ ਵੀ ਆਈ ਆ, ਉਸ ਚੀਜ਼ ਦੇ ਵਿੱਚ ਭਾਵੇਂ ਉਹ ਇੰਟਰਨਲ ਮਸਲਾ ਸੀਗਾ, ਪਰ ਕਿਉਂਕਿ ਉਹਨਾਂ ਨੇ ਉਹਦੇ ਉੱਤੇ ਕੋਈ ਚੈੱਕਸ ਐਂਡ ਬੈਲੈਂਸ ਓਨੇ ਨਹੀਂ ਲਾਏ ਜਿੰਨੇ ਪਹਿਲਾਂ ਹੁੰਦੇ ਸੀਗੇ।
ਜੀ
ਦੇਖੋ, ਅੱਗੇ ਆਪਾਂ ਇਮੀਗ੍ਰੇਸ਼ਨ ਲੈਂਦੇ ਸੀ 20-30 ਸਾਲ ਪਹਿਲਾਂ ਨਾ, ਧੁੜਕੂ ਲੱਗਿਆ ਰਹਿੰਦਾ ਸੀਗਾ ਵੀ ਹਾਂ ਮੇਰਾ ਮੈਡੀਕਲ ਦੀ ਫਾਈਲ ਨਿਕਲ ਜੂਗੀ, ਮੇਰਾ ਪੁਲਿਸ ਕੇਸ ਕਿਵੇਂ ਹੋਊਗੀ, ਮੇਰੀ ਰਿਪੋਰਟ।
ਜੀ ਹੂੰ,
ਹੁਣ ਜਿਹੜਾ ਕੀਤਾ ਉਹਨਾਂ ਨੇ, ਜਿਵੇਂ ਇੱਕ ਤਰੀਕੇ ਨਾਲ ਫਲੱਡ ਗੇਟ ਖੋਲਤੇ, ਤਾਂ ਉਹਦਾ ਨਾਲ ਜਿੰਨੇ ਕ੍ਰਿਮੀਨਲ ਆਨਸਰ ਸੀਗੇ ਉਹ ਤੁਹਾਡੇ ਕੰਟਰੀ 'ਚ ਆ ਗਏ। ਡਰਟੀ ਮਨੀ ਦੇਖੋ ਕਿੰਨੀ ਆਈ ਆ, ਹੈ ਨਾ। ਤੁਸੀਂ ਆਮ ਕਰਕੇ ਪੰਜਾਬੀ 'ਚ ਨਹੀਂ ਕਹਿੰਦੇ ਵੀ ਸਪੀਕਰ ਲੈ ਕੇ ਦੇਖਦੇ ਸੀ ਵੀ ਦੇਖੋ ਜੀ ਇੰਨੀ ਇਨਵੈਸਟਮੈਂਟ ਹੋ ਰਹੀ ਆ, ਪਰ ਉਹ ਆ ਕਿਹੜੀ ਮਨੀ ਰਹੀ ਆ? ਕਰਪਸ਼ਨ ਦੀ ਮਨੀ ਆਪਾਂ ਨੂੰ ਪਤਾ ਕਿੰਨੀ ਪੰਜਾਬ 'ਚੋਂ ਆਈ ਆ, ਸਾਰਿਆਂ ਨੂੰ ਪਤਾ।
ਜੀ ਬਿਲਕੁਲ ਜੀ
ਤਾਂ ਉਹਨੇ ਇੱਕ ਤਰੀਕੇ ਨਾਲ ਬੈਡ ਅਕਸ ਬਣਾਤਾ ਕਿ ਦੇਖੋ ਜੀ ਇੱਥੇ ਤਾਂ ਸਭ ਕੁਝ ਚੱਲਦਾ ਤੇ ਆ ਜਾਓ, ਹੈ ਨਾ।
ਹੂੰ
ਉਹਨੇ ਥੋੜਾ ਬਹੁਤ ਲਾਤਾ ਇਹਦੇ ਵਿੱਚ। ਤੁਸੀਂ ਦੱਸੋ ਕੀ ਕਹਿੰਦੇ ਹੋ?
ਬਿਲਕੁਲ, ਇਹਦੇ 'ਚ ਨਾ ਜਿਹੜਾ ਇਕਨੋਮਿਕ ਜਿਹੜਾ ਸਟਰਕਚਰ ਚੇਂਜ ਹੋਇਆ ਨਾ ਪਿਛਲੇ ਤੁਸੀਂ 10 ਸਾਲ ਤੁਸੀਂ ਜ਼ਿਆਦਾਤਰ ਦੇਖੋਗੇ, 10 ਤੋਂ 15 ਸਾਲ ਦੇ ਵਿੱਚ, ਸਪੈਸ਼ਲੀ 2008 ਤੋਂ ਬਾਅਦ, ਉਹ ਬੜਾ ਅਜੀਬ ਜਿਹਾ ਹੋਇਆ।
ਹੂੰ
ਕਈ ਲੋਕਾਂ ਜਿਹੜੀ ਅਨਪ੍ਰੋਡਕਟਿਵ ਮਨੀ ਜ਼ਿਆਦਾ ਬਣੀ ਹੈਗੀ ਹੈ ਸਿਸਟਮ ਦੇ ਵਿੱਚ, ਹਨਾ, ਤੇ ਕਈਆਂ ਨੂੰ ਤਾਂ ਬੈਠੇ ਬਿਠਾਈ ਬਹੁਤ ਕੁਝ ਮਿਲ ਗਿਆ, ਰਾਈਟ, ਇਨਵੈਸਟਮੈਂਟ ਬਹੁਤ ਉੱਪਰ ਚਲੀ ਗਈਆਂ, ਰਾਈਟ, ਤੇ ਕਈਆਂ ਨੂੰ ਮਤਲਬ ਪੂਰੀ ਮਿਹਨਤ ਦੇ ਬਾਵਜੂਦ ਵੀ ਕਿਸੇ ਪਾਸੇ ਨਹੀਂ ਪਹੁੰਚ ਪਾ ਰਹੇ।
ਹੂੰ ਹੂੰ ਬਿਲਕੁਲ ਬਿਲਕੁਲ
ਤਾਂ ਉਹ ਇਨਇਕੁਐਲਿਟੀ not just ਮਤਲਬ ਇੱਕ ਸਿੰਪਲ ਵੈਲਥ ਦੇ ਵਿੱਚ, ਰੀਅਲ ਸਟੇਟ ਦੇ ਵਿੱਚ, ਇੱਕ ਐਸੈਟ ਕਲਾਸ ਦੇ ਵਿੱਚ ਹੈ, ਉਹ ਹਰ ਜਗ੍ਹਾ ਹੀ ਹੈ।
ਲੂਜ਼ ਹੋ ਗਿਆ। ਹੂੰ
ਚਾਹੇ ਸਟਾਕ ਮਾਰਕੀਟ 'ਚ ਦੇਖ ਲਓ ਤੁਸੀਂ ਕਿੰਨੇ ਉਹਦੇ ਵਿੱਚ ਹੈਗਾ।
ਹੂੰ
ਤਾਂ ਉਹ ਜਿਹੜੀ ਇੱਕ ਅਨਜਸਟਿਸ, ਉਹ ਅਨਫੇਅਰ ਵਾਲਾ ਸਿਸਟਮ ਜਿਹਾ ਨਾ, ਉਹ ਹਰ ਜਗ੍ਹਾ ਹੀ ਹੋ ਗਿਆ। ਤੇ ਇਹ ਵੀ
ਮੈਨੂੰ ਪਸੰਦ ਆਇਆ ਤੁਹਾਡਾ ਪੁਆਇੰਟ ਇਹ, ਜਿਹੜੀ ਇਨਇਕੁਐਲਿਟੀ ਦੀ ਤੁਸੀਂ ਗੱਲ ਕੀਤੀ ਹੈ ਨਾ, ਡਾਟਾ ਵੀ ਇਹ ਕਹਿੰਦਾ ਕਿ ਜਿਹੜੀ ਇਨਇਕੁਐਲਿਟੀ ਆ, ਉਹ ਜਿਹਨੂੰ ਆਪਾਂ ਗਿਨੀ ਇੰਡੈਕਸ ਵੀ ਕਈ ਵਾਰੀ ਕਹਿ ਦਿੰਦੇ ਆ, ਉਹ ਬਹੁਤ ਜ਼ਿਆਦਾ।
ਜੀ।